ਸਤਿ ਸ਼੍ਰੀ ਅਕਾਲ, ਮੈਂ ਹਾਂ Neeraj Bali, ਤੁਸੀਂ ਵੇਖ ਰਹੇ ਹੋ Punjab Power Play. Muktsar Sahib ਦੇ ਵਿੱਚ ਮਾਘੀ ਮੇਲੇ ਦੇ ਦੌਰਾਨ ਇਸ ਵਾਰ ਧਾਰਮਿਕ ਸ਼ਰਧਾ ਦੇ ਨਾਲੋਂ ਵੱਧ ਸਿਆਸੀ ਗਰਮੀ ਵੇਖਣ ਨੂੰ ਮਿਲੀ। ਵੱਖ-ਵੱਖ ਸਿਆਸੀ ਧਿਰਾਂ ਦੇ ਵੱਲੋਂ ਕੀਤੀਆਂ ਗਈਆਂ ਰੈਲੀਆਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਅਤੇ ਮੁੱਖ ਮੰਤਰੀ ਭਗਵੰਤ ਮਾਨ ਦੀ ਕਾਰਗੁਜ਼ਾਰੀ ਨੂੰ ਲੈ ਕੇ ਤਿੱਖੀ ਆਲੋਚਨਾ ਕੀਤੀ ਗਈ, ਜਿਸ ਦੀ ਇੱਕ ਉਮੀਦ ਸੀ। ਸੂਬੇ ਵਿੱਚ ਕਾਨੂੰਨ ਵਿਵਸਥਾ, ਪ੍ਰਸ਼ਾਸਨਿਕ ਦਖਲਅੰਦਾਜ਼ੀ ਅਤੇ ਸਰਕਾਰੀ ਸਰੋਤਾਂ ਦੇ ਦੁਰਉਪਯੋਗ ਵਰਗੇ ਮੁੱਦੇ ਮੁੱਖ ਰੂਪ ਦੇ ਵਿੱਚ ਚਰਚਾ ਦਾ ਕੇਂਦਰ ਰਹੇ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ Sukhbir Singh Badal ਨੇ ਆਮ ਆਦਮੀ ਪਾਰਟੀ ਦੀ ਮੌਜੂਦਾ ਸਰਕਾਰ ਤੇ ਇਲਜ਼ਾਮ ਲਗਾਇਆ ਕਿ ਪੰਜਾਬ ਦੀ ਆਰਥਿਕਤਾ ਅਤੇ ਸਰੋਤਾਂ ਨੂੰ ਰਾਜਨੀਤਿਕ ਲਾਭ ਦੇ ਲਈ ਵਰਤਿਆ ਜਾ ਰਿਹਾ ਹੈ। ਉਹਨਾਂ ਇਹ ਵੀ ਕਿਹਾ ਕਿ ਸੂਬੇ ਦੇ ਵਿੱਚ ਗੈਂਗਸਟਰਵਾਦ ਅਤੇ ਅਪਰਾਧਿਕ ਧਮਕੀਆਂ ਜ਼ਿਆਦਾ ਵੱਧ ਗਈਆਂ ਨੇ, ਪਰ ਸਰਕਾਰ ਇਸ ਤੇ ਕਾਬੂ ਪਾਉਣ ਦੇ ਵਿੱਚ ਅਸਫਲ ਰਹੀ ਹੈ, ਫੇਲ ਸਾਬਤ ਹੋਈ ਹੈ। ਉਹਨਾਂ ਦਾ ਦਾਅਵਾ ਸੀ ਕਿ ਪੁਲਿਸ ਅਧਿਕਾਰੀਆਂ ਤੇ ਸਿਆਸੀ ਦਬਾਅ ਹੈ ਅਤੇ ਕਾਰਵਾਈ ਕਰਨ ਤੇ ਉਹਨਾਂ ਤੇ ਤਬਾਦਲੇ ਕਰ ਦਿੱਤੇ ਜਾਂਦੇ ਨੇ। ਭਾਜਪਾ ਨੇ ਵੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਘੇਰਦੇ ਹੋਏ ਸਰਕਾਰੀ ਮਸ਼ੀਨਰੀ ਦੇ ਦੁਰਉਪਯੋਗ ਦੇ ਇਲਜ਼ਾਮ ਲਗਾਏ। ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਕਿਹਾ ਕਿ ਸਿਆਸੀ ਰੈਲੀਆਂ ਦੇ ਲਈ ਸਰਕਾਰੀ ਬੱਸਾਂ ਅਤੇ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਵਰਤੋਂ ਕੀਤੀ ਜਾ ਰਹੀ ਹੈ। ਉਹਨਾਂ ਦਾ ਸਾਫ਼ ਤੌਰ ਤੇ ਕਹਿਣਾ ਸੀ ਕਿ ਜਿਹੜੇ ਅਧਿਕਾਰੀ ਹੁਕਮਾਂ ਦਾ ਪਾਲਣਾ ਨਹੀਂ ਕਰਦੇ, ਉਹਨਾਂ ਨੂੰ ਸਜ਼ਾ ਵਜੋਂ ਤਬਾਦਲੇ ਭੁਗਤਣੇ ਪੈਂਦੇ ਨੇ। ਇਸ ਦੇ ਨਾਲ ਪ੍ਰਸ਼ਾਸਨ ਦੀ ਨਿਰਪੱਖਤਾ ਤੇ ਸਵਾਲ ਵੀ ਖੜੇ ਹੋ ਰਹੇ ਨੇ। ਵਿਰੋਧੀ ਧਿਰਾਂ ਨੇ ਇਹ ਵੀ ਇਲਜ਼ਾਮ ਲਗਾਇਆ ਕਿ ਪੰਜਾਬ ਦੀ ਅਸਲ ਕਮਾਨ ਦਿੱਲੀ ਤੋਂ ਚਲਾਈ ਜਾ ਰਹੀ ਹੈ ਤੇ ਮੁੱਖ ਮੰਤਰੀ ਸਿਰਫ ਨਾਮ ਮਾਤਰ ਦਾ ਚਿਹਰਾ ਬਣ ਕੇ ਰਹਿ ਚੁੱਕਾ ਹੈ। ਤਬਾਦਲਿਆਂ ਤੋਂ ਲੈ ਕੇ ਨੀਤੀਆਂ ਤੱਕ ਦੇ ਫੈਸਲੇ ਬਾਹਰਲੇ ਨੇਤਾਵਾਂ ਦੇ ਹੱਥਾਂ 'ਚ ਹੋਣ ਦੀ ਆਲੋਚਨਾ ਕੀਤੀ ਗਈ। ਕਾਂਗਰਸ ਦੇ ਵੱਲੋਂ ਮਾਘੀ ਮੇਲੇ ਤੇ ਰੈਲੀ ਦਾ ਨਾ ਕਰਨ ਦੇ ਫੈਸਲੇ ਵੀ ਸਿਆਸੀ ਹਲਕਿਆਂ ਦੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਰਿਹਾ, ਪਰ ਜ਼ਿਆਦਾਤਰ ਨਿਸ਼ਾਨਾ ਆਪ ਸਰਕਾਰ ਹੀ ਬਣੀ ਰਹੀ। ਕੁੱਲ ਮਿਲਾ ਕੇ ਮਾਘੀ ਮੇਲਾ ਇਸ ਵਾਰ ਧਾਰਮਿਕ ਏਕਤਾ ਦੇ ਨਾਲੋਂ ਵੱਧ ਆਮ ਆਦਮੀ ਪਾਰਟੀ ਦੇ ਖਿਲਾਫ ਉੱਠਦੇ ਸਿਆਸੀ ਸਵਾਲਾਂ ਦਾ ਮੰਚ ਬਣ ਗਿਆ, ਜਿਸ ਦੇ ਨਾਲ ਆਉਣ ਵਾਲੇ ਦਿਨਾਂ 'ਚ ਪੰਜਾਬ ਦੀ ਰਾਜਨੀਤੀ ਹੋਰ ਤਪਣ ਦੇ ਅਸਾਰ ਨਜ਼ਰ ਆ ਰਹੇ ਨੇ। ਕੀ ਕੁਝ ਕਿਹਾ ਭਾਜਪਾ ਦੇ ਲੀਡਰਾਂ ਨੇ ਅਤੇ Sukhbir Singh Badal ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ।
ਅੱਜ ਅਸੀਂ ਸ਼ਹੀਦਾਂ ਦੀ 40 ਮੁਕਤਿਆਂ ਦੀ ਧਰਤੀ ਤੇ, ਜਿੱਥੇ ਉਹਨਾਂ ਦੀ ਸ਼ਹਾਦਤ ਨੂੰ ਨਮਨ ਕਰਨ ਲਈ ਇਕੱਠੇ ਹੋਏ ਆ, ਉੱਥੇ ਅੱਜ ਜਿਹੜਾ ਪੰਜਾਬ ਦਾ ਮਾਹੌਲ ਹੈ, ਬੜੇ ਲੋਕਾਂ ਲਈ ਅਜੀਬ ਜਿਹੀ ਗੱਲ ਸੀ ਕਿ ਬੀਜੇਪੀ ਸਿਆਸੀ ਕਾਨਫਰੰਸ ਮਾਘੀ ਦੇ ਉੱਤੇ ਕਰਨ ਜਾ ਰਹੀ ਹੈ। ਮੈਨੂੰ ਇੱਕ ਪੱਤਰਕਾਰ ਪੁੱਛ ਰਿਹਾ ਸੀ, ਤੁਸੀਂ ਵੀ ਕਹਿੰਦੇ ਪਹਿਲਾਂ ਤਾਂ ਅਕਾਲੀ ਦਲ ਕਰਦਾ ਸੀ। ਮੈਂ ਕਿਹਾ ਇਹ ਉਹਨਾਂ ਦੀ ਇਹ ਮਿਹਰਬਾਨੀ ਹੈ, ਉਹਨਾਂ ਦਾ ਧੰਨਵਾਦ ਹੈ ਕਿ ਜਿਹੜਾ ਸਾਨੂੰ ਸਿੱਧੇ ਰੂਪ 'ਚ ਮਾਘੀ ਦੇ ਇਸ ਮੇਲੇ ਦੇ ਅੰਦਰ ਸ਼ਹੀਦਾਂ ਨੂੰ ਨਮਨ ਕਰਨ ਦਾ ਔਰ ਇਸ ਪ੍ਰਕਾਰ ਦੀ ਕਾਨਫਰੰਸ ਕਰਨ ਦਾ ਮੌਕਾ ਮਿਲਿਆ। ਪੰਜਾਬ ਅੱਜ ਫਿਰ, ਪੰਜਾਬ ਦੇ ਅੰਦਰ ਜ਼ੁਲਮ ਦਾ ਕਹਿਰ ਅੱਜ ਵੀ ਹੈ।
ਕੇਵਲ ਸਵਰੂਪ ਬਦਲਿਆ, ਕੇਵਲ ਰੂਪ ਬਦਲਿਆ। ਅੱਜ ਪੰਜਾਬ ਦੇ ਅੰਦਰ ਜਿਨ੍ਹਾਂ ਨੇ ਇਹ ਕਹਿ ਕੇ ਸਰਕਾਰ ਬਣਾਈ ਸੀ ਕਿ ਅਸੀਂ ਰੰਗਲਾ ਪੰਜਾਬ ਦੇਵਾਂਗੇ, ਉਹਨਾਂ ਨੇ ਪੰਜਾਬ ਰੰਗਲਾ ਤੇ ਬਣਾਇਆ ਨਹੀਂ, ਉਹਨਾਂ ਨੇ ਕੰਗਲਾ ਬਣਾਇਆ। ਔਰ ਕੱਲਾ ਕੰਗਲਾ ਨਹੀਂ, ਰੰਗਲਾ ਪੰਜਾਬ ਦੇਣ ਵਾਲਿਆਂ ਨੇ ਲਹੂ ਲਹਾਨ ਪੰਜਾਬ ਬਣਾਤਾ, ਰਕਤ ਰੰਜਿਤ ਪੰਜਾਬ ਇਸ ਵੇਲੇ ਬਣਾਤਾ। ਅੱਜ ਪੰਜਾਬ ਦੇ ਅੰਦਰ ਕਾਨੂੰਨ ਦਾ ਕੋਈ ਰਾਜ ਨਹੀਂ ਹੈ। ਪੰਜਾਬ ਦੇ ਅੰਦਰ ਸਵੇਰੇ ਜਿਲੇ ਉੱਠਦੇ ਹੋ, ਜਿਲੇ ਪਹਿਲੀ ਘੰਟੀ ਵੱਜਦੀ ਹੈ ਤੇ ਇਹ ਲੱਗਦਾ ਹੈ ਕੋਈ ਸੁਖਾਵੀਂ ਖਬਰ ਆ ਜਾਏ। ਲੋਹੜੀ ਵਾਲਾ ਦਿਨ ਸੀ, ਖਬਰ ਆਈ ਜੀ ਫਗਵਾੜੇ ਵੀ ਗੋਲੀ ਚੱਲ ਗਈ। ਔਰ ਇਸ ਪ੍ਰਕਾਰ ਦੀ ਸਰਕਾਰ ਹੈ ਜਿਹੜੀ ਕਾਨੂੰਨ ਦਾ ਰਾਜ ਦੇਣ ਲਈ ਪੂਰੀ ਤਰ੍ਹਾਂ ਵਿਫਲ ਰਹੀ ਹੈ। ਮਿੱਤਰੋ, ਜਿਹੜੀ ਸਰਕਾਰ ਆਪਣੇ ਸਰਪੰਚ ਦੀ ਰਾਖੀ ਨਹੀਂ ਕਰ ਸਕਦੀ, ਜਿਹੜੀ ਸਰਕਾਰ ਆਪਣੇ ਐਮਐਲਏ ਦੇ ਭਤੀਜੇ ਦੀ ਰਾਖੀ ਨਹੀਂ ਕਰ ਸਕਦੀ। ਮੈਂ ਬਲਟੋਆ ਦੇ ਅੰਦਰ ਗਿਆ, ਇਹਨਾਂ ਦੇ ਸਰਪੰਚ ਦੀ ਤੁਸੀਂ ਵੀਡੀਓ ਦੇਖਿਆ ਕਿਸ ਪ੍ਰਕਾਰ ਨੰਗਾ ਮੂੰਹ, ਹੁਣ ਤਾਂ ਮੂੰਹ ਵੀ ਨਹੀਂ ਢੱਕਦੇ, ਪਿੱਛੇ ਆਏ ਗੋਲੀ ਮਾਰੀ। ਮੈਂ ਉਸ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਗਿਆ। ਇਹ ਭਾਸ਼ਣ ਨਹੀਂ ਹੈ, ਪੰਜਾਬ ਦੀ ਪੀੜਾ ਹੈ। ਔਰ ਉੱਥੇ ਪੂਰਾ ਪਿੰਡ ਇਕੱਠਾ ਹੋ ਗਿਆ। ਤਰੁਣ ਜੀ, ਉਸ ਪਿੰਡ ਦੇ ਅੰਦਰ ਕੁਸਰਮ ਪੁਸਰਮ ਚਲੀ, ਮੇਰੇ ਨਾਲ ਗੱਲਬਾਤ ਸ਼ੁਰੂ ਹੋਈ, ਅਫਸੋਸ ਕਰ ਰਿਹਾ ਸੀ ਮੈਂ। ਉਹ ਕਹਿੰਦੇ ਸਾਡੇ ਕੋਲ ਦੋ ਹੀ ਚਾਰੇ ਨੇ, ਜਾਂ ਤਾਂ ਪਿੰਡ ਛੱਡ ਦਈਏ ਤੇ ਜਾਂ ਫਰੋਤੀ ਦੇ ਆਈਏ। ਇਹ ਪੰਜਾਬ ਬਣਾਤਾ।
ਤੇ ਮੈਂ ਦੋ ਤਿੰਨ ਗੱਲਾਂ ਹੀ ਕਰਨੀਆਂ ਤੁਹਾਡੇ ਨਾਲ। ਦੇਖੋ ਸਮਾਂ ਕਿਵੇਂ ਲੰਘਦਾ। ਮੇਰਾ ਸ਼ੇਰ 5 ਸਾਲ ਟੀਚਰਾਂ ਨਾਲ ਹੀ ਕੱਢ ਗਿਆ, ਮਸ਼ਕਰੀਆਂ ਕਰਕੇ ਹੀ ਕੱਢ ਗਿਆ, ਲੋਕਾਂ ਨੂੰ ਚੁਟਕਲੇ ਸੁਣਾ ਕੇ ਗਈ, ਸੱਚਾਈ ਤੇ ਫੇਰ ਆਇਆ। ਮੈਂ ਦੇਖ ਰਿਹਾ ਸੀ ਹਾਲ ਆ ਬੈਠੇ ਆ CM ਹਰਿਆਣਾ ਦੇ ਨਾਲ, ਜਦੋਂ ਸਰਕਾਰ ਸੀ, ਚਾਹੇ ਕਾਂਗਰਸ ਦੀ ਸੀ ਚਾਹੇ ਅਕਾਲੀ ਦਲ ਬੀਜੇਪੀ ਦੀ ਰਹੀ, ਪਰ ਮੇਰੇ ਭਰਾਵੋ ਕਦੇ ਕਿਸੇ ਨੇ ਆ ਘੋਰ ਜਿਹੜੀ ਲੁੱਟ ਮਚਾ ਰਿਹਾ, ਅੱਜ ਇੱਕ ਵੀ ਬੱਸ, ਤੁਸੀਂ ਵੀ ਉਧਰੋਂ ਆਏ ਹੋ ਜਿੱਥੇ ਤੁਹਾਨੂੰ ਰੋਕਿਆ, ਤੁਸੀਂ ਜਾਣਾ ਵੀ ਉਧਰੋਂ, ਇੱਕ ਵੀ ਬੱਸ ਜੇ ਕੋਈ ਪ੍ਰਾਈਵੇਟ ਹੋਵੇ ਆਮ ਆਦਮੀ ਦੀ, ਸਾਰਿਆਂ ਦੀਆਂ ਸਾਰੀਆਂ ਬੱਸਾਂ ਕਿਹਦੀਆਂ ਸੀ ਦੱਸੋ ਬਈ?
ਸਾਰੀਆਂ ਤੁਸੀਂ ਵੀ ਦੱਸੋ ਵੀ ਕਿਹਦੀਆਂ ਬੱਸਾਂ ਸੀ। ਹਰ ਬੱਸ ਜਿਹੜੀ ਆ ਉਹ ਪੰਜਾਬ ਰੁਕਿਆ ਸੀ ਜਾਂ ਪੀਆਰਟੀਸੀ ਸੀ, ਉਹਦੇ ਉੱਤੇ ਝੰਡੇ ਵੀ ਆਮ ਆਦਮੀ ਪਾਰਟੀ ਦੇ ਲਾਏ ਆ। ਇੱਕ ਦੋ ਬੱਸਾਂ ਆਰਟੀਓ ਭੇਜਣੋਂ ਰਹਿ ਗਿਆ ਸੀ ਅਨੰਦਪੁਰ ਸਾਹਿਬ, ਉੱਥੇ ਬੈਠੇ ਨਹੀਂ ਆਰਟੀਓ ਨੂੰ, ਉੱਥੇ ਉਹਨੂੰ ਸਸਪੈਂਡ ਕੀਤਾ, ਉਹਦੀ ਬਦਲੀ ਕੀਤੀ। ਇਹ ਹਾਲ ਅਫਸਰਾਂ ਦਾ ਕੀਤਾ ਹੋਇਆ। ਪਰ ਅਫਸਰਾਂ ਨੂੰ ਮੈਂ ਕਹਿਣਾ ਚਾਹੁੰਦਾ, ਹੁਣ ਵੀ ਸਾਡੇ ਕੁਝ ਪੁਲਿਸ ਦੇ ਅਫਸਰ ਫੋਟੋਆਂ ਖਿੱਚ ਕੇ ਭੇਜ ਰਹੇ ਸੀ, ਪਤਾ ਨਹੀਂ ਕਿਹਨੂੰ ਇਹਨਾਂ ਨੇ ਖੁਸ਼ ਕਰਨਾ, ਕਿਹਨਾਂ ਨੂੰ ਭੇਜਦੇ ਆ। ਉਹ ਤੁਹਾਡੀਆਂ ਸਟਾਰ ਤੁਹਾਡੇ ਨਹੀਂ ਲਹਿਣੇ, ਤੁਹਾਡੇ ਰਹਿਣੇ ਨੇ, ਤੁਹਾਨੂੰ ਤਨਖਾਹਾਂ ਮਿਲਦੀਆਂ ਰਹਿਣੀਆਂ ਏ। ਨਾ ਗਦਾਰੀ ਕਰੋ ਇਹਨਾਂ ਦੇ ਦਿੱਲੀ ਵਾਲਿਆਂ ਪਿੱਛੇ ਜਿਹੜੇ ਬੈਠੇ ਆ ਕੇ। ਕਿੰਨੀ ਚਿਰ ਸਲੂਟ ਮਾਰਦੇ ਰਹੋਗੇ ਇਹਨਾਂ ਨੂੰ? ਇਹ ਦਿੱਲੀ ਵਾਲਿਆਂ ਨੂੰ ਕਿੰਨੇ ਚਿਰ ਸਲੂਟ ਮਾਰਦੇ ਰਹੋਗੇ? ਅੱਜ ਆਪਣੇ ਏਅਰਪੋਰਟ ਵੀ ਜਿਹੜੇ ਆ, ਹੈਲੀਪੈਡ ਵੀ ਉੱਥੇ ਬਣਾਤੇ, ਸਿਕਿਉਰਿਟੀ ਵੀ ਤੁਸੀਂ ਕਰਦੇ ਹੋ, ਲੱਖਾਂ ਕਰੋੜਾਂ ਦੀ ਇਹਨਾਂ ਨੂੰ ਗੱਡੀਆਂ ਵੀ ਦਿੰਦੇ ਹੋ, ਪਰ ਤੁਸੀਂ ਤਾਂ ਪੰਜਾਬ ਦੇ ਹੋ, ਤੁਸੀਂ ਤਾਂ ਉਰੇ ਰਹਿਣਾ, ਉੱਠਣਾ ਜਾਗਣਾ ਪਊਗਾ। ਇਹੋ ਜਿਹੀ ਪਵਿੱਤਰ ਧਰਤੀ ਤੇ ਹੀ ਫੈਸਲਾ ਕਰਕੇ ਜਾਓ। ਕੱਲਾ 6000 ਮੁਲਾਜ਼ਮ ਆਇਆ ਹੋਇਆ ਸਾਰੇ ਪੰਜਾਬ ਤੋਂ, 6000 ਮੁਲਾਜ਼ਮ ਇਹਨਾਂ ਦੀ ਸਿਕਿਉਰਿਟੀ ਕਰਨ ਨੂੰ। ਉਹ ਮੈਂ ਪੁਲਿਸ ਦੇ ਕੱਲਾ ਕੱਲਾ ਮੈਂ ਦੇਖ ਰਿਹਾ ਸੀ, ਇੱਕ ਇੱਕ ਵੀਡੀਓ, ਪਟਵਾਰੀ ਬੱਸ ਦੇ ਮਗਰ ਗੱਡੀ ਲਾਈ ਆ ਰਿਹਾ ਸੀ, ਗਿਣ ਰਿਹਾ ਸੀ ਵੀ ਬੰਦੇ ਪੂਰੇ ਜਿੰਨੇ ਡੱਕੇ ਆ ਇਹਦੇ ਵਿੱਚ ਮੈਂ ਬੈਠੇ ਆ ਕਿ ਨਹੀਂ। ਪਰ ਮੈਂ ਇੱਕ ਗੱਲ ਹੋਰ ਜਾਖੜ ਸਾਹਿਬ ਦੇਖੀ, ਸੈਣੀ ਸਾਹਿਬ ਦੇਖੀ, ਜਦੋਂ ਮੈਂ ਦੇਖੀਆਂ ਵੀ ਬੱਸਾਂ ਤਾਂ ਉੱਥੇ ਰੁਕ ਰਹੀਆਂ ਸੀ, ਬੈਰੀਅਰ ਲਾਇਆ ਸੀ ਵੀ ਚਲੋ ਇੱਧਰ, ਬੰਦੇ ਉੱਤਰ ਕੇ, ਇਹ ਪੰਜਾਬ ਦੇ ਆ ਕਿਹੜਾ, ਬੰਦੇ ਉੱਤਰ ਕੇ ਬੱਸ ਉਹਨਾਂ ਦੀ ਚੜ੍ਹ ਕੇ ਆਏ, ਜਿਨ੍ਹਾਂ ਜਿਨ੍ਹਾਂ ਦੀ ਰੈਲੀ 'ਚ ਜਾਣਾ ਸੀ ਉੱਤਰ ਕੇ ਅੱਗੇ ਚੱਲੀ ਜਾ ਰਹੇ ਸੀ, ਬੱਸ ਉਹੀ ਵਰਤੀ ਬੈਠੇ, ਪਰ ਜਿੱਥੇ ਜਾਣਾ ਸੀ ਆਪਣੀ ਰੈਲੀ 'ਚ ਹਾਜ਼ਰੀ ਲਵਾਉਣ ਉੱਥੇ ਪਹੁੰਚੇ ਆ। ਬੱਸਾਂ ਨਾਲ ਨਹੀਂ ਭਾਈ ਐ ਪਹੁੰਚਦੇ ਹੁੰਦੇ ਬੰਦੇ। ਠੀਕ ਆ, ਲੋਕਾਂ ਨੇ ਸਰਕਾਰ ਦੀ ਬੱਸਾਂ ਸੀ, ਉਹਦਾ ਜਿਹੜਾ ਉਹਨਾਂ ਦੀਆਂ ਬੱਸਾਂ ਐ ਉਹ 'ਚੋਂ ਆ ਗਏ। ਇਹਦੀ ਆ ਫੇਰੀਆਂ ਜਿਹੜੀਆਂ ਬਾਹਰ ਦੀਆਂ ਚੱਲ ਰਹੀਆਂ, ਇਹ ਪ੍ਰਧਾਨ ਮੰਤਰੀ ਦੇ ਗਿਣਦਾ ਸੀ ਨਾ ਦੇਸ਼, ਅਕਾਲੀ ਇੰਗਲੈਂਡ ਤੇ ਜਾਣ ਨੂੰ ਇਜ਼ਰਾਈਲ ਦਾ ਇਹਨੇ ਵੀਜ਼ਾ ਲਵਾਉਣ ਨੂੰ ਦਿੱਤਾ ਵੀ ਮੈਂ ਜਾਣਾ ਚਾਹੁੰਦਾ। 10 ਦਿਨ ਪਹਿਲਾਂ ਇਹ ਜਾ ਕੇ ਆਇਆ, ਦੋ ਦੇਸ਼ ਘੁੰਮ ਕੇ ਆਇਆ। ਤੇ ਕੀ ਕਰਨ ਜਾਂਦਾ ਹੁਣ ਇਹ ਬਾਹਰ? ਇਹ ਕੀ ਕਰਨ ਜਾਂਦਾ ਬਾਹਰ? ਇਹ ਸਾਰੇ ਜਿੰਨੀ ਵੀ ਲੁੱਟ ਮਾਰ ਕੀਤੀ ਹੈ ਇਹਦੀ ਤੇ ਕੇਜਰੀਵਾਲ ਦੀ, ਉੱਥੇ ਪੈਸੇ ਜਮ੍ਹਾਂ ਕਰਾਉਣ ਜਾਂਦਾ।
ਤੇ ਅੱਜ ਤੁਸੀਂ ਮਾਘੀ ਕਾਨਫਰੰਸ ਜਿਹੜੀ ਕੀਤੀ ਹੈ, ਇੱਕ ਮੌਕਾ ਮਿਲਿਆ ਪੰਜਾਬ ਦੀ ਗੱਲ ਕਰਨ ਦਾ, ਪੰਜਾਬੀਅਤ ਦੀ ਗੱਲ ਕਰਨ ਦਾ। ਗੱਲ ਚਾਹੇ ਮੁਗਲਾਂ ਦੇ ਜ਼ਮਾਨੇ ਦੀ ਹੋਵੇ, ਅੰਗਰੇਜ਼ਾਂ ਦੇ ਜ਼ਮਾਨੇ ਦੀ ਹੋਵੇ, ਦੇਸ਼ ਦੀ ਸੀਮਾ ਦੀ ਹਿਫਾਜ਼ਤ ਦੀ ਹੋਵੇ, ਪੰਜਾਬ ਹਮੇਸ਼ਾ ਅੱਗੇ ਖੜਾ ਰਿਹਾ। ਪੰਜਾਬ ਤੇ ਪੰਜਾਬੀਆਂ ਨੇ ਸਦਾ ਅੱਗੇ ਵੱਧ ਚੜ੍ਹ ਕੇ ਲੜਾਈ ਲੜੀ ਹੈ। ਪੰਜਾਬ ਨੂੰ ਹੁਣ ਆਪਣੀ ਲੜਾਈ ਲੜਨੀ ਹੋਏਗੀ। ਉਹ ਲੜਾਈ ਲੜਨ ਲਈ ਸਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਪਏਗਾ ਤੇ ਲੜਾਈ ਲੜਨ ਦਾ ਸਮਾਂ ਆ ਗਿਆ ਮੇਰੇ ਵੀਰੋ ਤੇ ਭੈਣੋ।
ਅਭੀ ਨਹੀਂ ਤੋ ਕਭੀ ਨਹੀਂ। ਜੇ ਅੱਜ ਇਹ ਲੜਾਈ ਨਹੀਂ ਲੜਾਂਗੇ ਤਾਂ ਕਦੇ ਲੜਾਈ ਨਹੀਂ ਲੜ ਪਾਵਾਂਗੇ। ਇਹ ਪੰਜਾਬ ਦੀ ਲੜਾਈ ਹੈ, ਸਾਡੀ ਸਾਰਿਆਂ ਦੀ ਲੜਾਈ ਹੈ, ਸਾਨੂੰ ਸਾਰਿਆਂ ਨੂੰ ਮਿਲ ਕੇ ਪੰਜਾਬ ਦੀ ਲੜਾਈ ਲੜਨੀ ਹੈ। ਸਾਥੀਓ, ਲੜਾਈ ਕਿਹਦੇ ਖਿਲਾਫ ਹੈ? ਪੰਜਾਬ ਨੂੰ ਅੱਜ ਪੰਜ ਫਰੰਟਾਂ ਤੇ ਲੜਾਈ ਲੜਨੀ ਹੈ। ਸਾਨੂੰ ਪੰਜਾਬ ਤੇ ਪੰਜਾਬੀਆਂ ਨੂੰ ਪੰਜ ਫਰੰਟ ਤੇ ਲੜਾਈ ਲੜਨੀ ਹੈ। ਪੰਜਾਬ ਨੂੰ ਅਰਾਜਕਤਾ ਦੇ ਖਿਲਾਫ ਲੜਾਈ ਲੜਨੀ ਹੈ, ਪੰਜਾਬ ਨੂੰ ਨਸ਼ਿਆਂ ਦੇ ਖਿਲਾਫ ਲੜਾਈ ਲੜਨੀ ਹੈ, ਪੰਜਾਬ ਨੂੰ ਕ੍ਰਾਈਮ ਤੋਂ ਮੁਕਤ ਕਰਾਉਣ ਲਈ ਲੜਾਈ ਲੜਨੀ ਹੈ, ਪੰਜਾਬ ਨੂੰ ਕਰਪਸ਼ਨ ਤੋਂ ਮੁਕਤ ਕਰਾਉਣ ਲਈ ਲੜਾਈ ਲੜਨੀ ਹੈ ਤੇ ਪੰਜਾਬ ਨੂੰ ਕੇ ਕੰਪਨੀ ਤੋਂ ਵੀ ਮੁਕਤੀ ਦਿਲਾਉਣ ਲਈ ਲੜਾਈ ਲੜਨੀ ਹੈ। ਇਹ ਕੇ ਕੰਪਨੀ ਕੋਈ ਹੋਰ ਨਹੀਂ, ਇਹ ਉਹੀ ਕੇ ਕੰਪਨੀ ਹੈ ਜਿਨ੍ਹਾਂ ਨੇ 10 ਸਾਲ ਦਿੱਲੀ ਨੂੰ ਲੁੱਟਿਆ ਤੇ ਅੱਜ ਹੁਣ ਭਗਵੰਤ ਬਾਬਾ ਤੇ ਚਾਰ ਚੋਰ ਇਕੱਠੇ ਹੋ ਗਏ ਨੇ। ਉਹ ਦਿੱਲੀ ਤੋਂ ਆ ਗਏ ਨੇ, ਦਿੱਲੀ ਲੁੱਟ ਲਈ, ਹੁਣ ਪੰਜਾਬ ਦੀ ਲੁੱਟਣ ਦੀ ਤਿਆਰੀ ਪੂਰੀ ਕੀਤੀ ਹੋਈ ਹੈ। ਸਾਥੀਓ, ਪੰਜਾਬ ਨੂੰ ਅਰਾਜਕਤਾ ਤੋਂ ਮੁਕਤ ਕਰਾਉਣਾ ਹੈ, ਪੰਜਾਬ ਨੂੰ ਨਸ਼ਿਆਂ ਤੋਂ ਮੁਕਤ ਕਰਾਉਣਾ ਹੈ, ਪੰਜਾਬ ਨੂੰ ਗੈਂਗਵਾਰ ਦੇ ਕ੍ਰਾਈਮ ਤੋਂ ਮੁਕਤ ਕਰਾਉਣਾ ਹੈ, ਪੰਜਾਬ ਨੂੰ ਕਰਪਸ਼ਨ ਤੋਂ ਮੁਕਤ ਕਰਾਉਣਾ ਹੈ ਤੇ ਪੰਜਾਬ ਨੂੰ ਕੇ ਕੰਪਨੀ ਤੋਂ ਵੀ ਮੁਕਤ ਕਰਾਉਣਾ ਹੈ। ਮੁੱਖ ਮੰਤਰੀ ਦਾ ਤੁਸੀਂ ਭਗਵੰਤ ਸਿੰਘ ਮਾਨ ਚੁਣਿਆ ਸੀ, ਲੇਕਿਨ ਸਰਕਾਰ ਅੱਜ ਕੋਈ ਹੋਰ ਚਲਾ ਰਿਹਾ ਹੈ। ਪੰਜਾਬ 'ਚ ਯਾਰਾਂ ਦਾ ਅੱਡਾ ਬਣਾਤਾ ਹੈ। ਪੰਜਾਬ ਦੇ ਜਹਾਜ਼ ਹੋਣ, ਪੰਜਾਬ ਦੇ ਹੈਲੀਕਾਪਟਰ ਹੋਣ, ਪੰਜਾਬ ਦੇ ਪੈਸੇ ਹੋਣ, ਉਹ ਕੇ ਕੰਪਨੀ ਲਈ ਪੂਰੇ ਖਰਚ ਕੀਤੇ ਜਾ ਰਹੇ ਨੇ। ਸਵਾਲ ਇਹ ਖੜਾ ਹੁੰਦਾ ਹੈ ਕਿ ਪੰਜਾਬ ਵਿਕਸਿਤ ਰਾਜ ਕਿੱਦਾਂ ਬਣੇਗਾ? ਜੇ ਨਰਿੰਦਰ ਮੋਦੀ ਜੀ ਚਾਹੁੰਦੇ ਨੇ ਕਿ ਹਿੰਦੁਸਤਾਨ ਵਿਕਸਿਤ ਦੇਸ਼ ਬਣੇ, ਵਿਕਸਿਤ ਭਾਰਤ ਬਣੇ, ਵਿਕਸਿਤ ਭਾਰਤ ਦਾ ਰਸਤਾ ਵਿਕਸਿਤ ਪੰਜਾਬ ਦੇ ਰਾਹੀਂ ਨਿਕਲਦਾ ਹੈ। ਅਸੀਂ ਆਵਾਂਗੇ, ਅਗਲੇ ਸਾਲ ਸਰਕਾਰ ਬਣਾਵਾਂਗੇ ਤੇ ਪੰਜਾਬ ਸੂਬੇ ਨੂੰ ਵਿਕਸਿਤ ਸੂਬਾ ਬਣਾਵਾਂਗੇ। ਸਾਥੀਓ, ਮੈਂ ਇਹਦੇ ਲਈ ਵੀ ਕਹਿ ਰਿਹਾ, ਪੰਜਾਬ ਨੇ ਬਹੁਤੇ ਦਰਦ ਝੇਲੇ ਨੇ, ਪੰਜਾਬ ਨੇ ਬਟਵਾਰੇ ਦਾ ਦਰਦ ਵੀ ਝੇਲਿਆ, ਕਈਆਂ ਦੀ ਜ਼ਮੀਨਾਂ ਉੱਧਰ ਰਹਿ ਗਈਆਂ, ਕਈਆਂ ਦੇ ਪਰਿਵਾਰ ਰਹਿ ਗਏ, ਲੱਖੋਂ ਲੋਕ ਮਰ ਗਏ, ਪਰਿਵਾਰ ਵੱਟ ਗਏ, ਜ਼ਮੀਨਾਂ ਵੱਟ ਗਈਆਂ। ਜਦੋਂ ਸੰਭਾਲਿਆ ਤੇ ਫਿਰ ਆਤੰਕਵਾਦ ਦਾ ਦਰਦ ਝੇਲਿਆ, ਹਜ਼ਾਰੋਂ ਲੋਕਾਂ ਦੀ ਹੱਤਿਆ ਤੇ ਆਪਣਿਆਂ ਨੂੰ ਗਵਾਉਣ ਦਾ ਉਹ ਵੀ ਸਮੇਂ ਵੇਖਿਆ।
ਗੁਰੂ ਤੇਗ ਬਹਾਦਰ ਜੀ ਦਾ ਪ੍ਰਕਾਸ਼ ਪਰਵ ਤੇ ਹੁਣ ਉਹਨਾਂ ਦੀ ਸ਼ਹਾਦਤ ਦੇ 350 ਸਾਲਾਂ ਲਾਲ ਕਿਲੇ ਤੇ ਮਨਾਏ ਗਏ ਹੈ। ਤੇ ਸਭ ਉਹਦੇ ਬਾਅਦ ਕੋਈ ਸ਼ੱਕ ਰਹਿ ਜਾਂਦਾ ਸਭ? ਕਿਹਦਾ ਹੱਕ ਬਣਦਾ ਇੱਥੇ ਆ ਕੇ, ਇਸ ਧਰਤੀ ਤੇ ਆ ਕੇ ਸਭ? ਇਹਨਾਂ ਲੋਕਾਂ ਦਾ ਹੱਕ ਬਣਦਾ ਸਭ। ਕਿਸੇ ਹੋਰ ਦਾ ਹੱਕ ਹੋਵੇ ਨਾ ਹੋਵੇ, ਹਰੇਕ ਸਿੱਖ ਦਾ ਹੱਕ ਹੈ ਇੱਥੇ। ਪਰੰਤੂ ਉਹ ਲੋਕ ਕਹਿੰਦੇ ਨਾ ਦੁੱਧ ਦੀ ਰਖਾਲੀ ਬਿੱਲੇ ਬਿਠਾ ਰੱਖੇ ਹੈ, ਉਹ ਲੋਕ ਜਿਨ੍ਹਾਂ ਨੇ ਬੇਅਦਬੀਆਂ ਕੀਤੀਆਂ, ਉਹ ਆ ਕੇ ਇੱਥੇ ਅੱਜ ਕਾਨਫਰੰਸ ਕਰ ਰਹੇ ਸਭ। ਇੱਥੇ ਬਾਰੀ-ਬਾਰੀ ਅਤੀਸ਼ੀ ਜੀ ਦਾ ਨਾਮ ਆਇਆ, ਮੈਂ ਉਸ ਗਹਿਰਾਈ 'ਚ ਨਹੀਂ ਜਾਊਂਗਾ, ਸਾਰਿਆਂ ਨੇ ਪੁੱਛ ਲਿਆ, ਉਹਨਾਂ ਨੇ ਜੋ ਕੁਝ ਕਿਹਾ। ਮੈਂ ਅੱਜ ਭਗਵੰਤ ਮਾਨ ਜੀ ਨੂੰ ਪੁੱਛੂੰਗਾ, ਕਿਉਂਕਿ ਕੇਜਰੀਵਾਲ ਸਾਹਿਬ ਚਲੋ ਮੁੱਖ ਮੰਤਰੀ ਹੈ, ਪਰ ਪੰਜਾਬੀ ਤਾਂ ਭਗਵੰਤ ਮਾਨ ਜੀ ਹੈ। ਭਗਵੰਤ ਮਾਨ ਜੀ, ਜੇ ਤੁਹਾਨੂੰ ਆਪਣੀ ਪੁਲਿਸ ਦੀ ਵੈਰੀਫਿਕੇਸ਼ਨ ਤੇ ਇੰਨਾ ਵਿਸ਼ਵਾਸ ਸੀਗਾ ਤੇ ਅੱਜ ਅਤੀਸ਼ੀ ਜੀ ਨੂੰ ਇੱਥੇ ਬੁਲਾਉਣਾ ਸੀਗਾ। ਅੱਜ ਕਾਨਫਰੰਸ 'ਚ ਕੇਜਰੀਵਾਲ ਸਾਹਿਬ ਨੂੰ ਚੱਕੀ ਫਿਰਦੇ ਹੋ, ਉਹ ਤਾਂ ਮੁੱਖ ਮੰਤਰੀ ਰਹੇ, ਅਤੀਸ਼ੀ ਜੀ ਵੀ ਮੁੱਖ ਮੰਤਰੀ ਰਹੇ ਹੈ। ਜੇ ਚਾਹੇ ਤੁਹਾਨੂੰ ਵਿਸ਼ਵਾਸ ਨਹੀਂ ਸੀਗਾ ਤੇ ਮੈਂ ਸਮਝਦਾ ਹਾਂ ਅਗਰ ਪੰਜਾਬ ਦੀ ਭਾਵਨਾ ਤੁਸੀਂ ਸਮਝਦੇ ਹੁੰਦੇ, ਰਾਜ ਤਾਂ ਤੁਹਾਨੂੰ ਪੰਜਾਬੀਆਂ ਨੇ ਦੇਤਾ, ਪਰ ਤੁਹਾਨੂੰ ਭਗਵੰਤ ਮਾਨ ਜੀ ਸ਼ਾਇਦ ਤੁਸੀਂ ਭੁੱਲ ਗਏ, ਗੁਰੂ ਬਖਸ਼ਣਹਾਰ ਹੈ। ਗੁਰੂ ਦੇ ਸਾਹਮਣੇ ਆ ਕੇ ਜੇ ਅੱਜ ਆ ਕੇ ਅਤੀਸ਼ੀ ਜੀ ਇੱਥੇ ਆਪਣੀ ਗਲਤੀ ਮੰਨ ਲੈਂਦੀ, ਆਪਣਾ ਜੇ ਜ਼ਬਰ ਉਹਨਾਂ ਨੇ ਕੀਤਾ, ਗੁਨਾਹ ਕੀਤਾ, ਉਹਦੀ ਮਾਫੀ ਮੰਗ ਲੈਂਦੀ ਤੇ ਪੰਜਾਬੀ ਦਿਲ ਦੇ ਵੀ ਬਹੁਤ ਵੱਡੇ ਹੈ। ਪਰ ਆ ਜਿਹੜੀ ਇੱਕ ਤਾਂ ਚੋਰੀ, ਇੱਕ ਸੀਨਾ ਚੋਰੀ, ਉੱਤੋਂ ਸਾਨੂੰ ਪੁੱਛਦੇ ਹੋ, ਕਹਿੰਦੇ ਤੁਸੀਂ ਬੀਜੇਪੀ ਵਾਲੇ ਇੱਥੇ ਕਿਉਂ ਕਰ ਰਹੇ ਹੋ ਸਾਹਿਬ? ਕਿਉਂਕਿ ਬੀਜੇਪੀ ਆਪਣੀ ਜ਼ਿੰਮੇਵਾਰੀ ਸਮਝਦੀ ਹੈ ਸਰ। ਬੀਜੇਪੀ ਆਪਣੀ ਜ਼ਿੰਮੇਵਾਰੀ ਪੰਜਾਬ ਦੇ ਪ੍ਰਤੀ ਸਮਝਦੀ ਹੈ। ਜਦੋਂ ਤਾਈਂ ਅਸੀਂ ਅਕਾਲੀਆਂ ਦੇ ਨਾਲ ਇਕੱਠੇ ਸੀਗੇ, ਉਹ ਸਮਝੌਤਾ 96 ਵਾਲਾ ਹੋਇਆ, ਪੰਜਾਬ ਦੇ ਭਾਈਚਾਰਕ ਸਾਂਝ ਨੂੰ ਇਕੱਠੇ ਰੱਖਣ ਵਾਸਤੇ ਹੋਇਆ ਸੀਗਾ, ਕੋਈ ਰਾਜਨੀਤਿਕ ਸਮਝੌਤਾ ਨਹੀਂ ਸੀਗਾ ਸਾਹਿਬ ਵੀ ਰਾਜ ਬਣਾਉਣਾ ਹੈ। ਇੱਕ ਨੈਸ਼ਨਲ ਪਾਰਟੀ ਇੱਕ ਰੀਜਨਲ ਪਾਰਟੀ ਦੇ ਨਾਲ ਛੋਟੇ ਭਰਾ ਵਾਲੀ ਪੋਜੀਸ਼ਨ 'ਚ ਆ ਕੇ ਖੜੀ ਸੀ। ਕੋਈ ਕਾਰਨ ਹੋਣੇ ਆ ਸਾਹਿਬ, ਕਾਰਨ ਸੀਗੇ, ਕਾਲੇ ਦਿਨ ਦੇਖੇ ਸੀਗੇ ਪੰਜਾਬ ਨੇ। ਉਹਨੇ ਕਾਲੇ ਦਿਨਾਂ 'ਚੋਂ ਕੱਢਣ ਵਾਸਤੇ ਸਾਡੀ ਸਭ ਤੋਂ ਵੱਡੀ ਜਿਹੜੀ ਜੜ ਹੈ ਪੰਜਾਬ ਦੀ, ਜਿਹੜੀ ਗੁਰੂ ਸਾਹਿਬਾਨ ਨੇ ਲਾਈ ਹੈ। ਸਰ ਮੈਂ ਆਉਂਗਾ ਇਸ ਗੱਲ ਤੇ, ਪਰ ਉਹ ਜਿਹੜੀ ਭਾਈਚਾਰਕ ਸਾਂਝ ਹੈ ਉਹਨੂੰ ਬਣਾ ਕੇ ਰੱਖਣ ਵਾਸਤੇ ਜਿਹੜਾ ਸਮਝੌਤਾ ਕੀਤਾ ਗਿਆ ਸੀ, ਉਹਦੇ ਉੱਤੇ ਰਾਜ ਵਾਰਤੇ ਸਾਹਿਬ। ਤੇ ਅੱਜ ਯਾਦ ਕਰੋ ਜਦੋਂ ਮਾਈ ਭਾਗੋ ਨੇ ਜਿੱਥੇ 40 ਮੁਕਤਿਆਂ ਨੂੰ ਜਿਹੜੇ ਥਿੜਕਣ ਲੱਗੇ ਸੀਗੇ, ਉਹਨਾਂ ਨੂੰ ਵਾਪਸ ਮੇਨ ਸਟ੍ਰੀਮ ਦੇ ਨਾਲ ਲਾ ਕੇ ਪੰਥ ਦੇ ਨਾਲ ਤੇ ਪੰਥ ਦੀ ਸੋਚ ਗੁਰੂ ਸਾਹਿਬਾਨ ਦੇ ਨਾਲ ਇੱਥੇ ਜੋੜਿਆ। ਉੱਥੇ ਉਹਨਾਂ ਨੇ ਜੰਗ 'ਚ ਉਤਰ ਕੇ ਮੈਂ ਸਮਝਦਾ ਸਾਰੇ ਇਸਤਰੀ ਸਮਾਜ ਦਾ ਤੇ ਸਾਰੇ ਸਾਡੇ ਪੰਜਾਬ ਦਾ ਜਿਹੜਾ ਨਾਂ ਰੋਸ਼ਨ ਕੀਤਾ ਹੈ। ਤੁਸੀਂ ਉਹਨਾਂ ਨੂੰ ਆ ਨੌਬਤ ਕਿਉਂ ਆਈ? ਆ ਨੌਬਤ ਇਸ ਕਰਕੇ ਆਈ, ਉਹਨਾਂ ਦਿਨਾਂ ਦੇ ਹਾਲਾਤ ਦੇਖੋ ਸਾਹਿਬ, ਕਿਹੜੇ ਹਾਲਾਤਾਂ 'ਚ ਇਹ ਜਿਹੀਆਂ ਨੌਬਤਾਂ ਆਈਆਂ। ਗੁਰੂ ਸਾਹਿਬ ਨੂੰ ਸਰਬੰਸਦਾਨੀ, ਜਿਨ੍ਹਾਂ ਨੇ ਸਾਰਾ ਕੁਝ ਹੀ ਵਾਰਤਾ ਆਪਣਾ, ਉਹ ਕਿੰਨਾ ਹਾਲਾਤ ਸੀ। ਉਹਨਾਂ ਹਾਲਾਤਾਂ ਵਿੱਚ ਗੁਰੂ ਸਾਹਿਬ ਨੇ ਜ਼ਬਰ ਦੇ ਖਿਲਾਫ ਲੜਾਈ ਤੇ ਸੱਚ ਦਾ ਸਾਥ ਨਹੀਂ ਛੱਡਿਆ ਤੇ ਆ ਸਰਦਾਰੀਆਂ ਲੈ ਕੇ ਦਿੱਤੀਆਂ ਸਾਹਿਬ।
ਮਿੱਤਰੋ, ਮੈਨੂੰ ਯਾਦ ਆਂਦਾ ਸਾਰੀ ਘਟਨਾ ਨੂੰ ਯਾਦ ਕਰਕੇ, ਕਿ ਦਿੱਲੀ ਦੀ ਵਿਧਾਨ ਸਭਾ ਦੇ ਅੰਦਰ ਖੜੇ ਹੋ ਕੇ ਕੇਜਰੀਵਾਲ ਦੀ ਚਹੇਤੀ ਔਰ ਦਿੱਲੀ ਦੀ ਪੂਰਵ ਉਪ ਮੁੱਖ ਮੰਤਰੀ ਆਤਿਸ਼ੀ ਗੁਰੂਆਂ ਬਾਰੇ ਅਪਸ਼ਬਦ ਕਹਿੰਦੀ। ਪੰਜਾਬ ਦੇ ਅੰਦਰ ਭਗਵੰਤ ਮਾਨ ਲਗਾਤਾਰ ਗੁਰੂ ਰਹਿਤ ਮਰਿਆਦਾ ਦੇ ਖਿਲਾਫ, ਗੁਰੂ ਪਰੰਪਰਾ ਦੇ ਖਿਲਾਫ, ਗੱਲੇ ਦੇ ਖਿਲਾਫ, ਗੁਰਦੁਆਰਿਆਂ ਦੇ ਖਿਲਾਫ ਕੰਪੇਨ ਚਲਾ ਰਹੇ। ਬਹੁਤ ਦੁਖਦ। ਇੱਕ ਵੀਡੀਓ ਸੋਸ਼ਲ ਮੀਡੀਆ ਤੇ ਚੱਲ ਰਹੀ ਹੈ, ਉਹ ਵੀਡੀਓ ਦੇਖ ਕੇ ਹਰ ਪੰਜਾਬੀ ਦਾ, ਹਰ ਨਾਨਕ ਨਾਮ ਲੇਵਾ ਵਿਅਕਤੀ ਦਾ, ਹਰ ਦੇਸ਼ ਭਗਤ ਦਾ ਖੂਨ ਖੌਲ ਰਿਹਾ। ਗੁਰੂਆਂ ਨੇ ਆਪਣਾ ਬਲੀਦਾਨ ਦਿੱਤਾ ਔਰ ਗੁਰੂਆਂ ਦੇ ਬਲੀਦਾਨ ਦੇ ਕਾਰਨ ਅੱਜ ਹਿੰਦੁਸਤਾਨ 'ਚ ਹਿੰਦੂ ਹੈ, ਅੱਜ ਹਿੰਦੁਸਤਾਨ 'ਚ ਸਿੱਖ ਹੈ, ਅੱਜ ਹਿੰਦੁਸਤਾਨ ਅਗਰ ਹਿੰਦੁਸਤਾਨ ਹੈ ਤੇ ਗੁਰੂਆਂ ਦਾ ਬਲੀਦਾਨ ਉਹਦੇ ਪਿੱਛੇ ਹੈ। ਪਰ ਮੈਂ ਮਾਫੀ ਚਾਹਨਾ, ਅੱਜ ਕੇਜਰੀਵਾਲ ਦਾ ਏਜੰਡਾ ਚਲਾਉਂਦੇ ਹੋਏ ਦੋਨੋਂ ਹੀ ਨੇਤਾ ਔਰ ਪੂਰੀ ਆਮ ਆਦਮੀ ਪਾਰਟੀ ਗੁਰੂ ਪਰੰਪਰਾਵਾਂ ਦੇ ਖਿਲਾਫ, ਗੁਰੂਆਂ ਦੇ ਖਿਲਾਫ ਇੱਕ ਏਜੰਡਾ ਚਲਾ ਰਿਹਾ। ਅੱਜ ਇਸ ਪਵਿੱਤਰ ਧਰਤੀ ਤੇ ਮੈਂ ਆਇਆ, ਮੈਨੂੰ ਬਿਲਕੁਲ ਯਾਦ ਆ ਰਿਹਾ, ਇਸੇ ਤਰ੍ਹਾਂ 1984 ਚ ਗਾਂਧੀ ਨਹਿਰੂ ਪਰਿਵਾਰ ਦੇ ਇਸ਼ਾਰੇ ਤੇ ਹਿੰਦੁਸਤਾਨ ਦੇ 52 ਸ਼ਹਿਰਾਂ ਨੂੰ ਸ਼ਮਸ਼ਾਨ ਬਣਾਇਆ ਗਿਆ ਸੀ। ਸਿੱਖਾਂ ਦੇ ਗਲਿਆਂ 'ਚ ਟਾਇਰ ਪਾ ਕੇ ਸਾੜਿਆ ਗਿਆ ਸੀ। 1984 ਗੁਰਦੁਆਰੇ ਸਾੜੇ ਗਏ ਸੀ। ਉਹ ਜਿਹੜਾ ਉਹ ਘਿਨੌਣਾ ਸ਼ੜਯੰਤਰ ਹੋਇਆ ਸੀ, ਉਹ 10 ਜਨਪਥ ਦੇ ਇਸ਼ਾਰੇ ਤੇ ਹੋਇਆ ਸੀ, ਗਾਂਧੀ ਨਹਿਰੂ ਪਰਿਵਾਰ ਦੇ ਇਸ਼ਾਰੇ ਤੇ। ਅੱਜ ਵੀ ਦਿੱਲੀ ਦੇ ਅੰਦਰ ਸਿੱਖ ਵਿਧਵਾ ਕਲੋਨੀਆਂ ਨੇ। ਅੱਜ ਇਸ ਧਰਤੀ ਤੇ ਖੜੇ ਹੋ ਕੇ ਮੈਂ ਪੁੱਛਣਾ ਚਾਹਨਾ ਇੱਕ ਕਾਂਗਰਸ ਦੇ ਵੱਡੇ ਲੀਡਰਾਂ ਨੂੰ ਕਿ 1984 ਦੇ ਸਿੱਖ ਕਤਲੋ ਗਾਰਤ ਦੇ ਜਿਹੜੇ ਜ਼ਖਮ ਨੇ, ਉਹ ਕਦੀ ਭਰ ਨਹੀਂ ਸਕਦੇ। ਲੇਕਿਨ 1984 ਦੇ ਅੰਦਰ ਕਤਲੋ ਗਾਰਤ ਹੋਈ ਤੇ 2014 ਤੱਕ ਪਰਚੇ ਨਹੀਂ ਚੱਲੇ। 2014 ਪ੍ਰਧਾਨ ਮੰਤਰੀ ਮੋਦੀ ਸਾਹਿਬ ਆਏ, ਸਿੱਖ ਕਤਲੋ ਗਾਰਤ ਦੀਆਂ ਫਾਈਲਾਂ ਕਢਾਈਆਂ, ਉਹਨਾਂ ਨੂੰ ਕੱਢ ਕੇ ਉਹਨਾਂ ਤੇ ਕਾਰਵਾਈ ਸ਼ੁਰੂ ਕੀਤੀ। ਅੱਜ 400 ਕੇਸ ਚੱਲ ਰਹੇ ਨੇ। ਅੱਜ ਸੱਜਣ ਕੁਮਾਰ 1984 ਸਿੱਖ ਕਤਲੋ ਗਾਰਤ ਚ ਜੇਲ੍ਹ 'ਚ ਹੈ। ਅੱਜ ਜਗਦੀਸ਼ ਟਾਈਟਲਰ ਦਾ ਨਾਰਕੋ ਟੈਸਟ ਹੋ ਰਿਹਾ ਹੈ ਔਰ ਬਾਕੀ ਵੀ ਜਿਹੜੇ ਮੁਲਜ਼ਮ ਨੇ, ਉਹਨਾਂ ਤੇ ਸ਼ਿਕੰਜਾ ਕੱਸਿਆ ਜਾ ਰਿਹਾ।
ਸੋ ਮੈਂ ਬੜੇ ਦੁੱਖ ਨਾਲ ਕਹਿਣਾ ਚਾਹੁੰਦਾ ਆ, ਪਿਛਲੇ 10 ਸਾਲ ਜਿਹੜੇ ਟੱਪੇ ਆ, ਤਬਾਹ ਕਰਤਾ ਪੰਜਾਬ। ਮੈਂ ਪਿਛਲੇ 40 ਸਾਲ ਲੈ ਲਓ, ਮੈਂ ਮੁੱਖ ਮੰਤਰੀਆਂ ਦਾ ਨਾਂ ਗਿਣ ਰਿਹਾ ਸੀ, ਕਿਹੜੇ ਕਿਹੜੇ ਮੁੱਖ ਮੰਤਰੀ ਸੂਬੇ ਦੇ ਰਹੇ ਹੈ। ਕਾਂਗਰਸ ਦੇ 4-5 ਮੁੱਖ ਮੰਤਰੀ ਰਹੇ ਹੈ, ਸਰਦਾਰ ਬੇਅੰਤ ਸਿੰਘ ਮੁੱਖ ਮੰਤਰੀ ਰਹੇ, ਗਿਆਨੀ ਜ਼ੈਲ ਸਿੰਘ ਮੁੱਖ ਮੰਤਰੀ ਰਹੇ ਹੈ, ਦਰਬਾਰਾ ਸਿੰਘ ਮੁੱਖ ਮੰਤਰੀ ਰਹੇ ਹੈ, ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਰਹੇ 10 ਸਾਲ, ਸਰਦਾਰ ਹਰਚਰਨ ਸਿੰਘ ਬਰਾੜ ਮੁੱਖ ਮੰਤਰੀ ਰਹੇ ਹੈ, ਬੀਬੀ ਭੱਠਲ ਵੀ ਰਹੀ ਹੈ। ਇੱਕ ਨਿਸ਼ਾਨੀ ਯਾਦ ਨਹੀਂ ਕਰ ਸਕਦੇ ਸਾਰੇ ਮੁੱਖ ਮੰਤਰੀਆਂ ਦੀ। ਤੇ ਦੂਜੇ ਪਾਸੇ ਤੁਹਾਡੇ ਆਪਣੇ ਬਜ਼ੁਰਗ ਸਰਦਾਰ ਪ੍ਰਕਾਸ਼ ਸਿੰਘ ਬਾਦਲ ਰਹੇ ਹੈ, ਉਹਨਾਂ ਦੀ ਰਾਜ ਵਿੱਚ ਜੋ ਪੰਜਾਬ ਬਣਾਤਾ ਉਹਨਾਂ ਨੇ ਬਣਾਇਆ, ਉਹਨਾਂ ਦੀ ਮਿਹਨਤ ਨੇ ਬਣਾਇਆ। ਅੱਜ ਮੈਂ ਤੁਹਾਨੂੰ ਬੇਨਤੀ ਇਸ ਕਰਕੇ ਕਰਨ ਆਇਆ ਕਿ ਆਪਾਂ ਲੋਕਾਂ ਦੀਆਂ ਗੱਲਾਂ 'ਚ ਬੜੀ ਛੇਤੀ ਆ ਜਾਂਦੇ ਹਾਂ, ਲੋਕਾਂ ਦੀਆਂ ਗਰੰਟੀਆਂ 'ਚ ਆ ਜਾਂਦੇ ਹਾਂ, ਲੋਕਾਂ ਦੇ ਝੂਠੇ ਵਾਅਦਿਆਂ 'ਚ ਆ ਜਾਂਦੇ ਹਾਂ, ਝੂਠੀਆਂ ਸਹੁੰਆਂ 'ਚ ਆ ਜਾਂਦੇ ਹਾਂ, ਇਹੋ ਜਿਹੇ ਫੈਸਲੇ ਕਰ ਲੈਂਦੇ ਹਾਂ, ਫਿਰ ਆਪਾਂ ਪਛਤਾਉਣੇ ਹਾਂ। ਮੈਂ ਤੁਹਾਡੇ ਸਾਹਮਣੇ ਆ ਪਿਛਲੀਆਂ ਸਰਕਾਰਾਂ ਬਾਰੇ ਤੁਹਾਨੂੰ ਦੱਸਣਾ ਚਾਹਣਾ। ਆ ਹੈ 4 ਸਾਲ ਪਹਿਲੇ ਕੇਜਰੀਵਾਲ ਦਾ ਮੈਨੀਫੈਸਟੋ। ਕੀ ਕਿਹਾ ਸੀ, ਕੀ ਗਰੰਟੀ ਦਿੱਤੀ ਸੀ ਕੇਜਰੀਵਾਲ ਨੇ? ਇੱਕ ਵੀ ਚੀਜ਼ ਇਹਦੇ ਚ ਪੂਰੀ ਹੋਈ ਹੈ ਜਾਂ ਸ਼ੁਰੂਆਤ ਹੋਈ ਹੈ? ਹੈਰਾਨੀ ਦੇਖੋ, ਕਹਿੰਦਾ ਸੀ ਸਾਰੇ ਨੌਜਵਾਨਾਂ ਨੂੰ ਮੈਂ ਨੌਕਰੀ ਦੇ ਦੂੰ, ਸਾਰੇ ਨੌਜਵਾਨਾਂ ਨੂੰ। ਆਪਾਂ ਸ਼ਾਇਦ ਸੋਚ ਬੈਠੇ ਸੀ ਕਿ ਪਤਾ ਨਹੀਂ ਕੀ ਬਦਲਾਅ ਆਊਗਾ। ਕਿੱਥੇ ਗਈ ਨੌਕਰੀ? ਜਿਹੜੀ 20-25 ਹਜ਼ਾਰ ਸਰਕਾਰੀ ਨੌਕਰੀ ਮਿਲੀ ਹੈ, ਅੱਧੇ ਯੂਪੀ ਦੇ ਤੇ ਆਪਣੇ ਹਰਿਆਣੇ ਦੇ ਹੈ, ਰਾਜਸਥਾਨ ਦੇ ਬੱਚੇ ਹੈ। ਜਿਹੜਾ ਕਾਨੂੰਨ ਅਸੀਂ ਬਣਾਇਆ ਸੀ ਕਿ ਨੌਕਰੀ ਇਕੱਲੀ ਸਰਕਾਰੀ ਪੰਜਾਬ ਦੇ ਵਾਸੀ ਨੂੰ ਮਿਲੂਗੀ, ਇਹਨਾਂ ਨੇ ਉਹ ਕਾਨੂੰਨ ਬਦਲ ਕੇ ਕਿ ਹੁਣ ਸਾਰਿਆਂ ਵਾਸਤੇ ਖੋਲ ਦਿੱਤਾ ਹੈ। ਦੇਖੋ ਕਿੱਡਾ ਵੱਡਾ ਨੁਕਸਾਨ ਕੀਤਾ ਪੰਜਾਬ ਦੇ ਜਵਾਨੀ ਦਾ। ਫਿਰ ਇਹਨਾਂ ਨੇ ਵਾਅਦਾ ਕੀਤਾ ਕਿ ਅਸੀਂ ਹਰ ਔਰਤ ਨੂੰ 1000 ਰੁਪਇਆ ਦੇਵਾਂਗੇ। ਬੀਬੀਆਂ ਗੱਲਾਂ ਚ ਆ ਗਈਆਂ, ਕਿੱਧਰ ਗਿਆ 1000? 2500 ਪੈਨਸ਼ਨ ਕਰਾਂਗੇ, ਕਿੱਧਰ ਗਿਆ 2500? ਫਿਰ ਆ ਕਹਿੰਦੇ ਹਰ ਜ਼ਿਲ੍ਹੇ ਵਿੱਚ ਅਸੀਂ ਮੈਡੀਕਲ ਕਾਲਜ ਖੋਲਾਂਗੇ, ਇੱਕ ਵੀ ਨਹੀਂ। ਫਿਰ ਕਹਿੰਦੇ ਅਸੀਂ ਐਜੂਕੇਸ਼ਨ ਸਿਸਟਮ ਵਿੱਚ ਅਸੀਂ ਨਵੇਂ ਸਕੂਲ ਬਣਾਵਾਂਗੇ। ਕੀਤਾ ਕੀ? ਕੱਲਾ ਰੰਗ ਰੋਗਨ ਕੀਤਾ ਕੋਈ ਸਕੂਲਾਂ ਦੇ ਵਿੱਚ। ਇੱਕ ਸੜਕ ਦੱਸ ਦਿਓ, ਇੱਕ ਹਸਪਤਾਲ ਦੱਸ ਦਿਓ, ਇੱਕ ਸਕੂਲ ਦੱਸ ਦਿਓ, ਇੱਕ ਸੜਕ ਦੱਸ ਦਿਓ।
5 ਸਾਲ ਇਹਨਾਂ ਦੇ 4 ਸਾਲ ਪੂਰੇ ਹੋ ਗਏ। ਇਹ ਗਰੰਟੀਆਂ ਜਿਹੜੀਆਂ ਦਿੱਤੀਆਂ ਕੇਜਰੀਵਾਲ ਨੇ, ਇੱਕ ਗਰੰਟੀ ਤਰਫ ਝਾਕੇ ਵੀ ਨਹੀਂ।